ਹਰਪ੍ਰੀਤ।
ਹਾਂਜੀ ਮੰਮੀ।
ਆ ਰੋਟੀ ਰੋਟੀ ਫੜਾ ਕੇ ਤੇਰੇ ਪਾਪਾ ਨੂੰ।
ਬੋਲੋ। ਲੈ ਮੰਮੀ, ਮੈਨੂੰ ਆਵਾਜ਼ ਮਾਰੀ ਹੈ ਤੁਸੀਂ ਰੋਟੀ ਫੜਾਉਣ ਵਾਸਤੇ, ਤੁਸੀਂ ਵੀ ਤਾਂ ਡੈਡੀ ਨੂੰ ਰੋਟੀ ਫੜਾ ਹੀ ਸਕਦੇ ਹੋ।
ਹਾਂ, ਫਿਰ ਕੀ ਹੋ ਗਿਆ? ਤੂੰ ਹੈਗੀ ਆ ਨਾ ਫੜਾਉਣ ਵਾਲੀ, ਤੂੰ ਫੜਾਇਆ ਪੁੱਤ।
ਮੰਮੀ, ਇੱਕ ਗੱਲ ਦੱਸ, ਹਰ ਵਾਰ ਐਂ ਕਾਹਤੋਂ ਕਰਦੀ ਹੁੰਦੀ? ਜੇ ਕੋਈ ਵੀ ਚੀਜ਼ ਮੰਗਦਾ ਡੈਡੀ, ਚਾਹੇ ਕੱਪੜੇ, ਚਾਹੇ ਕੱਪੜੇ ਪ੍ਰੈਸ ਕਰਕੇ ਫੜਾਉਣੇ, ਪਾਣੀ ਦਾ ਗਲਾਸ, ਚਾਹ, ਰੋਟੀ, ਮੈਨੂੰ ਕਿਉਂ ਆਵਾਜ਼ ਮਾਰ ਕੇ ਫੜਾਉ ਕੇ ਫੜਾਉਣੀ ਪੈਂਦੀ ਡੈਡੀ ਨੂੰ? ਤੁਸੀਂ ਆਪ ਕਿਉਂ ਨਹੀਂ ਫੜਾਉਂਦੇ?
ਪੁੱਤ, ਐਂ ਗੱਲ ਹੈਗੀ, ਤੂੰ ਹੁਣ ਜਵਾਨ ਹੋ ਗਈ ਤਾਂ ਤੈਨੂੰ ਕਹਿੰਦੀ ਆ ਵੀ ਹਰ ਇੱਕ ਚੀਜ਼ ਮੇਰੀ ਧੀ ਫੜਾਊਗੀ, ਤੇ ਪੁੱਤ ਤੂੰ ਫੜਾਇਆ ਫਿਰ ਕਿੱਡੀ ਕੁ ਗੱਲ ਹੈ।
ਹੂੰ ਹੂੰ ਓ ਮੈਂ ਤਾਂ ਫੜਾ ਆਉਂਗੀ। ਮੰਮੀ, ਇੱਕ ਗੱਲ ਦੱਸ, ਜਦੋਂ ਮੇਰਾ ਵਿਆਹ ਹੋ ਗਿਆ ਫਿਰ ਉਦੋਂ ਕਿਹਨੂੰ ਆਵਾਜ਼ਾਂ ਮਾਰਿਆ ਕਰੇਂਗੀ? ਉਦੋਂ ਤਾਂ ਡੈਡੀ ਨੂੰ ਤੂੰ ਹੀ ਚੀਜ਼ ਫੜਾਇਆ ਕਰੇਂਗੀ ਨਾ ਹਰ।
ਜਦੋਂ ਤੇਰੇ ਪਾਪਾ ਨੂੰ ਨੀ ਇਤਰਾਜ਼, ਤੈਨੂੰ ਕਾਹਦਾ ਇਤਰਾਜ਼ ਹੈ? ਤੂੰ ਫੜਾਇਆ ਪੁੱਤ।
ਓ ਮੰਮੀ, ਗੱਲ ਇਹ ਨਹੀਂ ਹੈਗੀ।
ਜਦੋਂ ਤੇਰਾ ਵਿਆਹ ਹੋ ਗਿਆ ਨਾ, ਉਦੋਂ ਸਾ- ਅਸੀਂ ਦੋਨੇ ਜੀ ਰਹਿ ਜਾਂਗੇ, ਉਹ ਅਸੀਂ ਦੇਖਣਾ ਹੈਗਾ, ਉਹਨੇ ਮੈਨੂੰ ਫੜਾਉਣਾ ਕਿ ਮੈਂ ਉਹਨੂੰ ਫੜਾਉਣਾ।
ਹੂੰ ਓ ਤੁਸੀਂ ਤਾਂ ਵੇਖਣਾ ਹੀ ਆ ਫਿਰ।
ਹਾਂ,
ਐਂ ਤਾਂ ਮੈਂ ਕਹਿੰਨੀ ਆ, ਤੁਸੀਂ ਆਪ ਰੋਟੀ ਪਾਣੀ ਫੜਾਇਆ ਕਰੋ। ਹੁਣ ਕਿ ਮੈਂ ਆਪਦੀ ਕਿਤਾਬਾਂ ਪੜ੍ਹੀ ਜਾਂਦੀ ਸੀਗੀ ਹਮ, ਤੇ ਤੁਸੀਂ ਮੈਨੂੰ ਬਾਜ ਮਾਰ ਲਈ।
ਉਹ ਕੋਈ ਨਾ ਪੁੱਤ, ਫਿਰ ਕੀ ਹੋ ਗਿਆ, ਬਾਅਦ ਚ ਪੜ੍ਹ ਲਈ। ਪਹਿਲਾਂ ਤੂੰ ਰੋਟੀ ਖਵਾਇਆ ਤੇ ਬਾਅਦ ਚ ਪੜ੍ਹ ਲਈ।
ਚੱਲ ਚੰਗਾ, ਫੜਾਇਆ ਆਉਂਦੀ ਆ, ਲਿਆ।
ਲੈ ਫੜਾਇਆ।
ਬਸ ਪਾਣੀ ਦਾ ਗਲਾਸ ਆ ਕੇ ਲੈ ਕੇ ਜਾਂਦੀ ਆ।
ਅਹ, ਕੋਈ ਨਾ ਪੁੱਤ। ਹਾਂ, ਇਹਨੂੰ ਕੀ ਪਤਾ ਹੈਗਾ ਵੀ ਮੈਂ ਕਿਉਂ ਭੇਜਦੀ ਹਾਂ ਇਹਨੂੰ, ਇਹ ਮੈਨੂੰ ਹੀ ਪਤਾ ਹੈ। ਹੁਣ ਸਾਰੀਆਂ ਗੱਲਾਂ ਇਹਨੂੰ ਕੀ ਦੱਸਾਂ, ਕੋਈ ਨਹੀਂ, ਬਾਅਦ ਚ ਪਤਾ ਲੱਗਦਾ ਲੱਗੀ ਜਾਵੇ। ਹੁਣ ਤਾਂ ਮੈਂ ਗੱਲ ਪੁੱਛਾਂ।
ਡੈਡੀ ਜੀ, ਆ ਲਓ ਰੋਟੀ ਖਾ ਲਓ। ਤੇ ਡੈਡੀ, ਮੈਂ ਐਂ ਕਹਿੰਦੀ ਸੀ ਤੁਹਾਨੂੰ, ਅਮ, ਤੁਸੀਂ ਸ਼ਹਿਰ ਜਾਓਗੇ?
ਹੂੰ। ਹੂੰ।
ਅੱਛਾ, ਤੇ ਫਿਰ ਮੰਮੀ ਨੂੰ ਵੀ ਲੈ ਜਿਓ ਨਾਲ।
ਕਿਉਂ?
ਅਮ, ਮੈਨੂੰ ਨਾ ਮੰਮੀ ਐਂ ਜਿਹੇ ਲੱਗਦਾ ਜਿਵੇਂ ਬਿਮਾਰ ਜੇ ਹੋਣ ਤੇ ਵੀ ਕੋਈ ਟੈਨਸ਼ਨ ਹੋਵੇ, ਤੇ ਤੁਸੀਂ ਦਵਾਈ ਦਵਾ ਲਿਆਈਓ।
ਬਿਮਾਰ ਨੂੰ ਤੇਰੀ ਮਾਂ ਨੂੰ ਕੀ ਹੋਇਆ? ਕੁਛ ਨਹੀਂ, ਇੱਥੇ ਡਾਕਟਰ ਤੋਂ ਲੈ ਲੈ ਗਿੱਲ ਤੋਂ।
ਓਹੋ, ਇੱਥੋਂ ਡਾਕਟਰ ਕਿਹੜੇ ਦਵਾਈਆਂ ਦਿੰਦੇ ਨੇ, ਗੋਲੀਆਂ ਗੋਲੀਆਂ ਹੀ ਦੇ ਦਿੰਦੇ ਆ। ਉਹਨਾਂ ਨਾਲ ਮਾਂ ਠੀਕ ਨਹੀਂ ਹੁੰਦੀ, ਹੋਰ ਨਹੀਂ ਹੁੰਦੀ ਨਾ ਕੋਈ ਗੱਲ ਦੱਸੇ, ਪਤਾ ਨਹੀਂ ਕਾਹਦੀ ਟੈਨਸ਼ਨ ਲਈ ਬੈਠੀ ਆ।
ਪੁੱਤ, ਮੇਰੀ ਗੱਲ ਸੁਣ, ਤੂੰ ਬਾਕੀ ਗੱਲਾਂ ਛੱਡ, ਮੈਨੂੰ ਰੋਟੀ ਤੱਤੀ ਕਰਕੇ ਲਿਆ ਕੇ ਦੇ, ਠੰਡੀ ਫੜਾਤੀ ਉਹਨੇ ਤੇ ਚੱਕ ਕੇ।
ਲਿਆ।
ਸਾਰੀ ਉਮਰ ਲੰਘ ਗਈ, ਉਹਨੂੰ ਕੰਮ ਕਰਨਾ ਨਹੀਂ ਆਇਆ।
ਕੱਲੀ ਰੋਟੀ ਲਿਆ ਕੇ ਤੇ ਮਾਂ ਵੀ ਗਰਮ ਕਰ ਦੇਣੀ ਸੀ।
ਬਸ ਇਹ ਗਰਮੀ ਹੈ, ਤੂੰ ਆਹ ਰਸ- ਆਹ ਲਿਆ ਦੇ।
ਅੱਛਾ ਬਾਪੂ ਜੀ, ਚਲੋ ਮੈਂ ਆਉਣੀ ਲਿਆਉਣੀ ਆ, ਨਾਲੇ ਪਾਣੀ ਦਾ ਗਲਾਸ ਲਿਆਉਣੀ ਆ।
ਹਾਂ, ਲੈ ਆ ਪਾਣੀ। ਬਿਮਾਰ ਰਹਿੰਦੀ ਹੈ, ਦਵਾਈ ਦਵਾ ਲੈ। ਕੁੜੀ ਨੂੰ ਸਾਰੀਆਂ ਗੱਲਾਂ ਸਿਖਾਉਂਦੀ ਰਹਿੰਦੀ ਹੈ ਵੀ ਮੇਰੇ ਤੇ ਸਾਰੇ ਜਣੇ ਤਰਸ ਖਾਣ।
ਮੈਨੂੰ ਕੀ ਲੋੜ ਪਈ ਹੈ ਤੇਰੇ ਨਾਲ ਤੁਰਨ ਫਿਰਨ ਦੀ? ਮੈਂ ਕਿਹੜਾ ਕਿਹਾ ਸੀ ਮੇਰੇ ਨਾਲ ਵਿਆਹ ਕਰਾਓ? ਧੱਕੇ ਨਾਲ ਮੇਰੇ ਗਲ ਪਾਤੀ। ਨਾ ਮੇਰਾ ਕੁਛ ਸੋਚਿਆ ਕਿਸੇ ਨੇ, ਨਾ ਮੇਰਾ ਦੇਖਿਆ, ਨਾ ਮੈਨੂੰ ਪੁੱਛਿਆ ਕਿਸੇ ਨੇ। ਜਦੋਂ ਮੈਂ ਚਾਹੁੰਦਾ ਹੀ ਨਹੀਂ ਸੀ ਵੀ ਇਹਦੇ ਨਾਲ ਵਿਆਹ ਕਰਾਵਾਂ ਜਾਂ ਮੈਂ ਮੈਂ ਕਿਉਂ ਕਰਾਵਾਂ ਆਪਦੇ ਭਰਾ ਦੀ ਵਿਆਹੀ ਹੋਈ ਉਸਦੇ ਨਾਲ। ਮੇਰੇ ਤੇ ਸ- ਸਾਰਾ ਥੋਪਣਾ ਥੱਪ ਕੇ ਰੱਖਤਾ ਵੀ ਤੂੰ ਕਰ ਲਾ, ਮੈਨੂੰ ਚਾਦਰ ਪਾ ਦੇ ਕੇ। ਕਮਾਲ ਹੈ।
ਕੀ ਹੋ ਗਿਆ ਡੈਡੀ ਜੀ, ਇਕੱਲੇ ਬੋਲੀ ਜਾਂਦੇ ਹੋ? ਆ ਲਓ, ਗਰਮ ਕਰਕੇ ਲਿਆ ਤੀ। ਤੇ ਮੈਂ ਕਹਿੰਦੀ ਸੀ ਹੁਣ ਸ਼ਹਿਰ ਜਾਣਾ ਤਾਂ ਹੈਗਾ, ਲੈ ਜਿਓ ਮੰਮੀ ਨੂੰ ਇੱਕ ਵਾਰ ਡਾਕਟਰ ਤੋਂ ਦਿਖਾਈ ਲਿਆਈਓ।
ਮੇਰੀ ਗੱਲ ਸੁਣ,
ਹੂੰ।
ਤੂੰ ਸਕੂਟਰੀ ਚਲਾ ਲੈਣੀ ਆ, ਵਧੀਆ ਵਧੀਆ, ਤੇਰੇ ਕੋਲ ਨਵੀਂ ਸਕੂਟਰੀ ਹੈ। ਦੋਨੇ ਮਾਵਾਂ ਧੀਆਂ ਜਾਇਓ, ਜਾ ਕੇ ਦਵਾਈ ਲਿਆਇਓ, ਪੈਸੇ ਤੁਹਾਨੂੰ ਮੈਂ ਦੇ ਜਾਂਦਾ, ਠੀਕ ਹੈ?
ਬਾਪੂ ਜੀ, ਫਿਰ ਘਰੇ ਕੋਈ ਨਹੀਂ ਹੈਗਾ ਫਿਰ। ਅੱਜ ਤਾਂ ਮੈਂ
ਓਹੋ, ਘਰੇ ਨੂੰ ਕੀ ਆ, ਕੋਈ ਨਹੀਂ ਕੁਛ ਕਹਿੰਦਾ,
ਮੈਂ ਤਾਂ ਫਿਰ ਬਾਗੀ ਜਾਊਂਗੀ ਬਾਪੂ। ਗੱਲ ਤਾਂ ਇਹ ਸੀਗੀ, ਫਿਰ ਮੈਂ ਪੜ੍ਹਨਾ ਵੀ ਸੀਗਾ, ਫਿਰ ਉੱਧਰ ਬਾਗੀ ਡਾਕਟਰ ਦਾ ਟਾਈਮ ਲੱਗ ਜੂਗਾ।
ਕੋਈ ਟਾਈਮ ਨਹੀਂ ਲੱਗਦਾ। ਐਂ ਕਰਦਾ ਮੈਂ ਇਹਨੂੰ ਗਿੱਲ ਨੂੰ ਫੋਨ ਕਰ ਦੇਣਾ, ਅੱਜ ਘਰੇ ਆ ਕੇ ਡੀਕ ਲਾ ਜੂ ਉਹਦੇ ਕੋਲ।
ਨਹੀਂ ਚਲੋ, ਅਸੀਂ ਸ਼ਹਿਰੋਂ ਹੀ ਲੈ ਆਵਾਂਗੇ ਦਵਾਈ, ਕੋਈ ਗੱਲ ਨਹੀਂ।
ਗੱਲ ਕੀ ਹੈ ਹਰਪ੍ਰੀਤ, ਤੂੰ ਮੈਨੂੰ ਗੱਲ ਦੱਸ, ਛੱਡ ਰੋਟੀ ਨੂੰ। ਕੀ ਗੱਲ ਆ ਤੇਰੇ ਮਨ 'ਚ?
ਡੈਡੀ, ਗੱਲ ਤਾਂ ਕੋਈ ਨਹੀਂ ਹੈਗੀ, ਬਸ ਉਹੀ ਮੈਨੂੰ ਲੱਗਿਆ ਮੰਮੀ ਦੇ ਮਨ 'ਚ ਕੋਈ ਗੱਲ ਹੈਗੀ ਆ ਜਿਹੜੀ ਉਹ ਮੈਨੂੰ ਨਹੀਂ ਦੱਸੀ ਜਾਂਦੀ, ਤਾਂ ਕਰਕੇ।
ਉਹਦੇ ਮਨ ਦੇ ਵਿੱਚ ਕੋਈ ਗੱਲ ਨਹੀਂ, ਕੋਈ ਇਦਾਂ ਦਾ ਉਹ ਨਹੀਂ ਹੋਇਆ ਵਿਆ ਵੀ ਉਹ ਤੈਨੂੰ ਕੋਈ ਪ੍ਰੋਬਲਮ ਕ੍ਰੀਏਟ ਕਰੇ, ਠੀਕ ਹੈ ਨਾ? ਉਹਦਾ ਦਿਮਾਗ ਹੀ ਇਹੋ ਜਿਹਾ ਸ਼ੁਰੂ ਤੋਂ।
ਤੁਸੀਂ ਪੁੱਛ ਲੈਂਦੇ ਮਾੜੀ ਜਿਹੀ ਗੱਲ ਤੇ।
ਉਹ ਮੈਂ ਕੀ ਪੁੱਛਾਂ ਉਹਨੂੰ, ਬਸ ਪੁੱਛੀ ਪਈ ਆ।
ਐਂ ਕਾਹਤੋਂ ਡੈਡੀ, ਤੁਸੀਂ ਆਪਸ 'ਚ ਬੋਲਦੇ ਕਿਉਂ ਨਹੀਂ? ਜੇ ਬੋਲਦੇ ਵੀ ਮਾੜਾ ਮੋਟਾ ਬਸ ਕੰਮ ਕੰਮ ਲਈ ਬੋਲਦੇ ਹੋ।
ਓਹੋ, ਹੁਣ ਜਿੰਨਾ ਕੁਛ ਬੰਦਾ ਗੱਲ ਕਰਨਾ ਚਾਹੁੰਦਾ ਹੁੰਦਾ ਉਨੀ ਕੁ ਤਾਂ ਗੱਲ ਕਰ ਹੀ ਲੈਂਦਾ ਨਾ। ਹੂੰ, ਹੋਰ ਮੈਂ ਦੱਸ ਉਹਦੇ ਨਾਲ ਕੀ ਲੇਲੇ ਪੱਪੇ ਕਰਾਂ? ਮੈਂ ਕੰਮ ਵੀ ਕਰਨੇ ਹੁੰਦੇ ਆਪਦੇ।
ਹਾਂਜੀ ਬਾਪੂ।
ਫਿਰ
ਚਲੋ ਕੋਈ ਗੱਲ ਨਹੀਂ, ਰੋਟੀ ਹੋਰ ਲਿਆ ਕੇ ਦਿੰਦੀ ਹਾਂ ਮੈਂ ਤੁਹਾਨੂੰ।
ਇਹਦੇ ਬੈਠ,
ਹਾਂਜੀ।
ਮੇਰੀ ਗੱਲ ਸੁਣ। ਕਈ ਵਾਰੀ ਨਾ ਜ਼ਿੰਦਗੀ ਦੇ ਵਿੱਚ ਆਪਾਂ ਇਹੋ ਜਿਹੇ ਫੈਸਲੇ ਕਰ ਬੈਠਦੇ ਹੁੰਦੇ ਆ ਜਿਹਦਾ ਨਾ ਪਛਤਾਵਾ ਸਾਰੀ ਜ਼ਿੰਦਗੀ ਬੰਦੇ ਨੂੰ ਰਹਿੰਦਾ। ਤੂੰ ਪੁੱਤ ਜਵਾਨ ਆ ਹੁਣ, ਠੀਕ ਹੈ, ਤੇਰਾ ਕੱਲ ਨੂੰ ਵਿਆਹ ਵੀ ਕਰਨਾ, ਪੜ੍ਹਦੀ ਆ, ਪੜ੍ਹਾਈ ਕਰਦੀ ਆ, ਆਪਦੀ ਬਾਹਰ ਅੰਦਰ ਆਉਣੀ ਜਾਂਦੀ ਆ, ਠੀਕ ਹੈ।
ਹਾਂਜੀ।
ਤੈਨੂੰ ਮੈਂ ਇਹ ਗੱਲ ਕਹਿਣਾ, ਕੋਈ ਵੀ ਇਦਾਂ ਦਾ ਫੈਸਲਾ ਨਾ ਕਰੀ ਪੁੱਤ ਜਿਹਦੇ ਕਰਕੇ ਸਾਡੀ ਨੀਵੀਂ ਪੈ ਜੇ। ਹੂੰ
ਨਹੀਂ ਨਹੀਂ ਬਾਪੂ ਜੀ, ਤੁਸੀਂ ਬੇਫਿਕਰ ਰਹੋ, ਮੈਂ ਤੁਹਾਡੀ ਕਦੇ ਨੀਵੀਂ ਨਹੀਂ ਪੈਣ ਦਿੰਦੀ।
ਬਸ ਮੈਨੂੰ ਵੀ ਇਸ ਗੱਲ ਦਾ ਡਰ ਰਹਿੰਦਾ ਹੈ ਕਿ ਮੈਨੂੰ ਕੱਲ੍ਹ ਨੂੰ ਕੋਈ ਇਹ ਨਾ ਆਖ ਦੇਵੇ ਵੀ ਆਪ ਤਾਂ ਟਰੱਕਾਂ ਤੇ ਤੁਰਿਆ ਫਿਰਦਾ ਸੀ ਤੇ ਕੁੜੀ। ਬਸ ਪੁੱਤ, ਮੈਂ ਤੈਨੂੰ ਇਹ ਗੱਲ ਕਹਿਣਾ ਵੀ ਮੇਰੀ ਇੰਨੀ ਕੁ ਰੱਖ ਲਈ।
ਬਾਪੂ ਜੀ, ਤੁਸੀਂ ਬੇਫਿਕਰ ਹੋ ਕੇ ਰਿਹਾ ਕਰੋ। ਜੇ ਕੰਮ ਕਾਰ ਵੀ ਜਾਂਦੇ ਨਾ, ਆਪਦਾ ਬੇਚਿੰਤ ਹੋ ਕੇ ਕੰਮ ਕਾਰ ਕਰੋ, ਕੰਮ ਤੇ ਧਿਆਨ ਲਓ। ਤੇ ਨਾਲੇ ਇੰਨੀ ਕੁ ਤਾਂ ਸਮਝ ਮੈਨੂੰ ਹੈਗੀ ਆ, ਜੇ ਮੇਰੇ ਬਾਪੂ ਨੇ ਮੈਨੂੰ ਬਾਹਰ ਅੰਦਰ ਭੇਜਿਆ, ਮੈਨੂੰ ਕੋਈ ਰੋਕ ਟੋਕ ਨਹੀਂ ਲਾਈ, ਤਾਂ ਇਹੋ ਜਿਹੀ ਮੈਂ ਕੋਈ ਗਲਤੀ ਨਹੀਂ ਕਰਦੀ ਜਿਹੜਾ ਕੱਲ੍ਹ ਘਲਾਉਣ ਨੂੰ ਕੋਈ ਤੁਹਾਨੂੰ ਆ ਕੇ ਕਵੇ ਵੀ ਹਾਂ, ਤੁਹਾਡੀ ਕੁੜੀ ਉੱਥੇ ਤੁਰੀ ਫਿਰਦੀ ਆ।
ਸਿਆਣੀ ਗੱਲ, ਇਹ ਗੱਲ ਦਾ ਮੈਨੂੰ ਮਾਣ ਆ ਤੇਰੇ ਤੇ। ਦੂਜੀ ਗੱਲ, ਜਿਹੜੀ ਤੇਰੀ ਮਾਂ ਨਾ, ਉਹ ਪਹਿਲੇ ਦਿਨ ਤੋਂ ਹੀ ਐਂ ਆ। ਪਹਿਲੇ ਦਿਨ ਤੋਂ ਹੀ ਉਹ ਨਾ ਬਾਹਲਾ ਬੋਲਦੀ ਹੈ ਨਾ ਕੋਈ ਉਵੇਂ ਜਿਹੀ ਕਰਜ਼ਾ ਹੀ ਮੈਂ ਆ, ਠੀਕ ਹੈ ਨਾ?
ਹਾਂਜੀ।
ਤੂੰ ਨਾ ਸਾਡੀ ਫਿਕਰ ਨਾ ਕਰਿਆ ਕਰ, ਤੂੰ ਜਿੰਨਾ ਹੋ ਸਕਿਆ ਉਹਦੀ ਪੜ੍ਹਾਈ ਵੱਲ ਧਿਆਨ ਦਿਆ ਕਰ। ਕੱਲ੍ਹ ਨੂੰ ਤੂੰ ਪੜ੍ਹ ਲਿਖ ਜਾਵੇਂ, ਕਿਸੇ ਚੰਗੀ ਨੌਕਰੀ ਤੇ ਹੋ ਜਾਏ ਤਾਂ ਚੰਗਾ ਘਰ ਮਿਲ ਜੂਗਾ। ਹੂੰ ਦੇਖ, ਮੇਰੀ ਗੱਲ ਸੁਣ ਹਰਪ੍ਰੀਤ, ਸਾਡੀ ਤਾਂ ਨਿਕਲ ਗਈ ਹੁਣ, ਹੁਣ ਤਾਂ ਅਸੀਂ ਬੈਠ ਕੇ ਖਾਣਾ, ਠੀਕ ਹੈ ਨਾ?
ਹਾਂਜੀ।
ਬਸ ਅਸੀਂ ਤਾਂ ਪੁੱਤ ਹੁਣ ਤੁਹਾਡੇ ਤੇ ਆਸ ਕਰਦੇ।
ਉਹ ਬਾਪੂ ਜੀ, ਇਹ ਹੈ ਮੇਰੇ ਵਿਆਹ ਤੋਂ ਬਾਅਦ ਹੁਣ ਤੁਸੀਂ ਦੋਨੇ ਇੱਕ ਦੂਜੇ ਦਾ ਸਹਾਰਾ ਹੈ ਨਾ। ਜੇ ਹੁਣ ਤੁਸੀਂ ਐਂ ਜੇ ਰਹਿਣ ਲੱਗ ਗਏ, ਫਿਰ ਮੈਨੂੰ ਐਂ ਜੇ ਰਹਿੰਦਾ ਵੀ ਕੋਈ ਨਾ ਕੋਈ ਗੱਲ ਤਾਂ ਹੈਗੀ ਜਿਹੜਾ ਮੰਮੀ ਐਂ ਸਹਿਮੀ ਜੇ ਰਹਿੰਦੀ ਆ।
ਉਹ ਕੋਈ ਗੱਲ ਨਹੀਂ, ਉਹਦਾ ਸੁਭਾਅ ਹੀ ਇਹੋ ਜਿਹਾ, ਪਹਿਲੇ ਦਿਨ ਤੋਂ ਹੀ ਤੇਰੀ ਮਾਂ ਘੱਟ ਬੋਲਦੀ ਹੈ।
ਹਾਂਜੀ।
ਹੂੰ ਠੀਕ ਹੈ ਨਾ?
ਠੀਕ ਆ।
ਤੂੰ ਨਾ ਫਿਕਰ ਕਰਿਆ ਕਰ ਕਿਸੇ ਗੱਲ ਦਾ। ਲੈ, ਮੇਰਾ ਮਨ ਨਹੀਂ ਹੈਗਾ ਰੋਟੀ ਖਾਣ ਨੂੰ ਪੁੱਤ।
ਕੀ ਹੋ ਗਿਆ?
ਨਹੀਂ, ਬਸ ਵੈਸੇ ਹੀ ਮੇਰਾ ਨਾ ਜੀ ਨਹੀਂ ਕਰਦਾ।
ਚਾਹ ਲਿਆ ਕੇ ਦੇਵਾਂ ਬਣਾ ਕੇ?
ਨਹੀਂ, ਤੂੰ ਚਾਹ ਵੀ ਰਹਿਣ ਦੇ, ਕੋਈ ਨਹੀਂ, ਮੈਂ ਠਹਿਰ ਕੇ ਫਿਰ ਉਹ ਕਰ ਲੂੰਗਾ, ਠੀਕ ਹੈ ਨਾ?
ਚਲੋ, ਜੇ ਕੁਝ ਖਾਣਾ ਪੀਣਾ ਹੋਇਆ ਨਾ, ਮੈਨੂੰ ਦੱਸ ਦਿਓ, ਮੈਂ ਬਣਾ ਦੂੰਗੀ।
ਕੋਈ ਨਹੀਂ ਪੁੱਤ, ਮੈਂ ਦੇਖ ਲੂੰਗਾ।
ਠੀਕ ਹੈ ਬਾਪੂ। ਹੁਣ ਐਵੇਂ ਤੁਸੀਂ ਨਾ ਫਿਕਰ ਜਾ ਕਰੀ ਜਾਓ ਕੋਈ ਵੀ ਗੱਲ ਦਾ।
ਉਹ ਨਹੀਂ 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 ਨਹੀਂ, ਮੈਂ ਫਿਕਰ ਕਾਸ ਤੋਂ ਕਰਨਾ, ਮੈਨੂੰ ਕੀ ਲੋੜ ਪਈ ਹੈ? ਹੂੰ ਮੇਰੀ ਧੀ ਹੈਗੀ ਹੈ ਜਵਾਨ।
ਨਾ, ਇੱਕ ਅੱਧੀ ਰੋਟੀ ਦਾ ਇੱਕ ਤਾਂ ਖਾ ਲਓ।
ਲੈ, ਇੱਕ ਵਾਰ ਕੀ ਖਾ ਲੈਣਾ ਬਸ ਮੈਂ। ਪਤਾ ਕੀ ਗੱਲ ਹੈ, ਮੇਰਾ ਨਾ ਹੁਣ ਜੀ ਜਾ ਨਹੀਂ ਕਰੀ ਜਾਂਦਾ ਮੈਨੂੰ ਐ ਵੀ ਹੂੰ, ਤੇਰੇ ਕਹਿੰਦੇ ਖਾ ਲਈ, ਹੈਗਾ ਨਾ?
ਠੀਕ ਹੈ।
ਕੁੜੀਏ, ਤੈਨੂੰ ਕੀ ਦੱਸਾਂ, ਕੀ ਗੱਲ ਆ ਜਿਹੜੀ ਸਾਨੂੰ ਇੱਕ ਦੂਜੇ ਵੱਲ ਇਕੱਠੇ ਨਹੀਂ ਹੋਣ ਦਿੰਦੀ? ਕਿਹੜੀ ਗੱਲ ਹੈ ਇਹੋ ਜਿਹੀ ਜਿਹੜੀ ਸਾਡੇ ਦੋਹਾਂ ਦੇ ਵਿਚਕਾਰ ਵਿੱਥ ਪਾਈ ਬੈਠੀ ਹੈ? ਕੀ ਦੱਸਾਂ ਤੈਨੂੰ ਵੀ ਅਸੀਂ ਇੱਕ ਦੂਜੇ ਨੂੰ ਪਸੰਦ ਹੀ ਨਹੀਂ, ਮੈਨੂੰ ਤਾਂ ਜਮੀ ਨਹੀਂ। ਬਸ ਇਹ ਤਾਂ ਸਮੇਂ ਦਾ ਗੇੜ ਸੀ ਕਿ ਤੇਰੇ ਪਿਓ ਨੇ ਜਾਣਾ ਸੀ ਤੇ ਮੇਰੇ ਸਿਰ ਚਾਦਰ ਆਉਣੀ ਸੀ। ਬਹੁਤ ਮਾੜੀ ਗੱਲ ਹੋ ਗਈ, ਪਰ ਕੋਈ ਗੱਲ ਨਹੀਂ ਧੀਏ, ਜਿਵੇਂ ਤੂੰ ਮੇਰੇ ਭਰਾ ਦੀ ਧੀ ਸੀ, ਉਵੇਂ ਤੂੰ ਮੇਰੀ ਵੀ ਧੀ ਹੈ। ਤੈਨੂੰ ਮੈਂ ਆਪਦੀ ਧੀ ਵਾਂਗ ਹੀ ਸਮਝਦਾ, ਤੈਨੂੰ ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦਿੰਦਾ। ਪਰ ਹਾਂ, ਜਿਹੜਾ ਮੇਰਾ ਤੇ ਤੇਰੀ ਮਾਂ ਦੇ ਵਿਚਕਾਰ ਵਿੱਥ ਆ ਨਾ, ਉਹਨੂੰ ਤੂੰ ਭਰ ਨਹੀਂ ਸਕਦੀ।
ਮੰਮੀ।
ਹਾਂ ਪੁੱਤ।
ਮੈਂ ਨਾ ਇਹ ਕਹਿੰਦੀ ਸੀ, ਮੈਨੂੰ ਨਾ ਡੈਡੀ ਨੇ ਪੈਸੇ ਦਿੱਤੇ ਸੀਗੇ।
ਅੱਛਾ।
ਹਾਂ, ਤੇ ਆਪਾਂ ਵਗ ਜਾਂਦੇ ਸ਼ਹਿਰ, ਤੇ ਨਾਲੇ ਮੈਨੂੰ ਕੋਟੀ ਦਵਾ ਲਈ ਤੇ ਕਿ ਆਹ ਪੁਰਾਣੀ ਜਿਹੀ ਹੋਈ ਪਈ ਆ, ਹੁਣ ਕਾਲਜ ਜਾਇਆ ਕਰੂੰਗੀ ਤਾਂ ਕਰਕੇ।
ਮੈਂ ਤਾਂ ਇਹ ਕਹਿੰਦੀ ਆ ਪੁੱਤ, ਜੇ ਪੈਸੇ ਬਚ ਗਏ ਤਾਂ ਦਵਾ ਲਿਆਉਂਗੀ।
ਹਮ, ਪੈਸੇ ਬਚ ਜਾਣਗੇ।
ਚਲ ਕੋਈ ਨਹੀਂ, ਤੇ ਡੈਡੀ ਤੋਂ ਹੋਰ ਮੰਗ ਲੈ।
ਡੈਡੀ।
ਕੋਈ ਨਹੀਂ ਪੁੱਤ, ਪੈਸੇ ਤੈਨੂੰ ਜੇ ਘੱਟ ਵੱਧ ਵੀ ਗਏ ਨਾ, ਮੈਨੂੰ ਫੋਨ ਕਰ ਲਈ, ਠੀਕ ਹੈ?
ਹੂੰ।
ਕੋਈ ਨਹੀਂ, ਇਹਦੇ ਵਿੱਚੋਂ ਲਾ ਲਈ ਜਿੰਨੇ, ਕੋਈ ਇੰਨੀ ਦੀ ਦਵਾਈ ਨਹੀਂ ਆਉਂਦੀ। ਹੂੰ।
ਠੀਕ ਹੈ ਡੈਡੀ। ਮੰਮੀ, ਡੈਡੀ ਨੇ ਤਾਂ ਹਾਂ ਕਰਤੀ।
ਹੂੰ। ਅੱਛਾ।
ਹੂੰ।
ਕੋਈ ਨਹੀਂ, ਫਿਰ ਵਗ ਚੱਲਦੇ ਆ।
ਕਦੋਂ ਕੁ ਚੱਲਾਂਗੇ?
ਮੈਂ ਆ ਕੱਪੜੇ ਪ੍ਰੈਸ ਕਰਦਾ ਫਿਰ ਡੈਡੀ ਦੇ, ਫਿਰ ਵਗ ਚੱਲਦੇ ਆ।
ਅ- ਅੱਛਾ।
ਹੂੰ।
ਮੇਰੀ ਗੱਲ ਸੁਣ, ਮੈਂ ਤੇਰੀ ਮਾਂ ਨੂੰ ਐਂ ਕਹਿ ਦੇ ਵੀ ਭਾਈ ਚੰਗੇ ਡਾਕਟਰ ਤੋਂ ਵਧੀਆ ਦਵਾਈ ਲੈ ਆਈ, ਵਾਰੀ ਵਾਰੀ ਤੋਂ ਅਹ, ਹਸਪਤਾਲ ਜਾਣ ਦਾ ਕੋਈ ਫਾਇਦਾ ਨਹੀਂ ਹੁੰਦਾ।
ਹੂੰ। ਮੰਮੀ, ਆਪਾਂ ਨਾ ਚੰਗੇ ਜਿਹੇ ਡਾਕਟਰ ਦੇ ਜਾਵਾਂਗੇ, ਕਦੇ ਆਏਂ ਜੇ ਨਾ ਮੈਨੂੰ ਉਹੀ ਨਾ ਡਾਕਟਰ ਦੇ ਲੈ ਕੇ ਵੜ ਜੀ ਵੀ ਹਾਂ ਪੈਸੇ ਘੱਟ ਲੈਂਦਾ, ਵਧੀਆ ਦਵਾਈ ਲੈ ਕੇ ਆਉਣੀ ਆਪਾਂ।
ਹਾਂ। ਪੁੱਤ, ਚਾਹੇ ਵਧੀਆ ਡਾਕਟਰ ਦੇ ਵਗ ਜਾਓ, ਚਾਹੇ ਆਮ ਡਾਕਟਰ ਦੇ ਵਗ ਜਾਓ, ਦਵਾਈ ਤਾਂ ਇੱਕੋ ਜਿਹੀ ਹੁੰਦੀ ਹੈ।
ਇਹਨੂੰ ਐਂ ਕਹਿ ਦੇ ਕਿ ਦਵਾਈ ਇੱਕੋ ਜਿਹੀ ਨਹੀਂ ਹੁੰਦੀ, ਗੱਲ ਹਿਸਾਬ ਸਿਰ ਦੀ ਹੁੰਦੀ ਹੈ, ਕੋਈ ਡਾਕਟਰ ਚੰਗਾ ਹੁੰਦਾ, ਕੋਈ ਮਾੜਾ ਹੁੰਦਾ।
ਮੰਮੀ ਨੇ ਤਾਂ
ਕੋਈ ਐਵੇਂ ਕੋਈ ਸੜਕ ਛਾਪ ਡਾਕਟਰ ਦੇ ਕੋਲ ਜਾ ਕੇ ਤੇ ਨਾਲ ਤਾਂ ਪੈਸੇ ਖਰਾਬ ਕਰੇ ਆਉਂਗੀਆਂ ਤੇ ਨਾਲੇ ਐਵੇਂ ਕੀ ਫਾਇਦਾ ਫਿਰ, ਠੀਕ ਨਹੀਂ ਹੋਣਾ ਨਾਲੇ।
ਹਾਂ ਮੰਮੀ, ਡੈਡੀ ਨੇ ਕੀ ਕਿਹਾ, ਸੁਣ ਗਿਆ ਨਾ?
ਸੁਣ ਗਿਆ।
ਆਏਂ ਕੀ ਹੋ ਗਿਆ?
ਕੁਛ ਨਹੀਂ ਹੋਇਆ, ਮੈਂ ਕਿਹਾ ਸੁਣ ਗਿਆ ਮੈਨੂੰ।
ਅੱਛਾ।
ਹਾਂ, ਵਗ ਚੱਲਦੇ ਆ, ਕੋਈ ਨਹੀਂ।
ਇੱਕ ਮਿੰਟ, ਇਹੀ ਗੱਲਾਂ ਤੁਸੀਂ ਦੋਨੇ ਮੈਨੂੰ ਕਹੀ ਜਾਂਦੇ ਹੋ। ਮੰਮੀ ਕਹਿੰਦੇ ਡੈਡੀ ਨੂੰ ਇਹ ਕਹਿ ਦੇ ਤੇ ਡੈਡੀ ਕਹਿੰਦਾ ਮੰਮੀ ਨੂੰ ਇਹ ਕਹਿ ਦੇ, ਤੇ ਤੁਸੀਂ ਆਪਸ 'ਚ ਵੀ ਕਹਿ ਸਕਦੇ ਨੇ ਇੱਕ ਦੂਜੇ ਨੂੰ ਜਿਹੜੀ ਗੱਲ ਕਹਿਣੀ ਆ। ਮੈਨੂੰ ਕਿਉਂ ਵਿੱਚ ਵਿਚਾਲੇ ਬਿਠਾਇਆ ਤੁਸੀਂ?
ਓਹੋ, ਤੈਨੂੰ ਕਹਿਤੀ, ਇਹਨੂੰ ਕਹਿਤੀ, ਇੱਕੋ ਹੀ ਗੱਲ ਹੈ।
ਲੈ ਤੁਸੀਂ ਮੈਨੂੰ ਕਿਹਾ ਤਾਂ ਹੈਗਾ ਤੇਰੀ ਮੰਮੀ ਨੂੰ ਐਂ ਕਹਿ ਦੇ, ਜੇ ਮੰਮੀ ਨੂੰ ਗੱਲ ਕਹਿਣੀ ਤਾਂ ਮੰਮੀ ਕਹਿੰਦੇ ਡੈਡੀ ਨੂੰ ਐਂ ਕਹਿ ਦੇ।
ਉਹ ਪੁੱਤ, ਕਿਹਾ ਮੈਂ ਤੈਨੂੰ ਤਾਂ ਹੀ ਹੈ ਨਾ ਵੀ ਇਹਨੂੰ ਤਾਂ ਪਤਾ ਨਹੀਂ ਲੱਗਦਾ ਇਹਨਾਂ ਗੱਲਾਂ ਦਾ, ਵੀ ਚੱਲ ਤੂੰ ਕਿਸੇ ਵਧੀਆ ਡਾਕਟਰ ਦੇ ਨਾਲ ਲੈ ਜਾਏਂਗੀ, ਚਾਰ ਪੈਸੇ ਹੈਗੇ ਆ, ਵਧੀਆ ਡਾਕਟਰ ਤੋਂ ਜਾ ਕੇ ਦਵਾਈ ਲਿਆਉਂਗੀ, ਕੀ ਫਾਇਦਾ ਐਵੇਂ ਪੈਸੇ ਸਿੱਟਣ ਦਾ ਜੇ ਆਰਾਮ ਹੀ ਨਾ ਆਇਆ? ਪੈਸੇ ਖਰਚਣ ਦਾ ਕੋਈ ਫਾਇਦਾ ਹੁੰਦਾ?
ਨਹੀਂ ਨਹੀਂ, ਗੱਲ ਤਾਂ ਤੁਹਾਡੀ ਸਹੀ ਆ।
ਫੇਰ?
ਹੁਣ ਚੱਲ ਜਾਣ ਹੀ ਲੱਗੇ ਤਾਂ ਵਧੀਆ ਡਾਕਟਰ ਤੇ ਜਾਵਾਂਗੇ।
ਹੂੰ।
ਪੁੱਤ, ਮੈਂ ਕਿਹੜਾ ਕੰਮ ਨਹੀਂ ਹੈਗੀ, ਵਧੀਆ ਤੇ ਲਿਆਵਾਂਗੇ ਦਵਾਈ। ਮੈਂ ਡੈਡੀ ਨੂੰ ਪੁੱਛ ਲੈ, ਜਿਹੜੇ ਡਾਕਟਰ ਦੇ ਕੋਲ ਹੋਰ ਤੇ ਵਗ ਚੱਲਾਂਗੇ।
ਮੰਮੀ।
ਮੈਨੂੰ ਤਾਂ ਕੋਈ ਲੋੜ ਨਹੀਂ ਹੈਗੀ ਕਿਸੇ ਨੂੰ ਕਹਿਣ ਦੀ ਭਾਈ, ਆਹ ਤੁਹਾਨੂੰ ਕਿਹੜਾ ਡਾਕਟਰ ਦਿੰਦੇ ਨੇ, ਜਾਂ ਯਾਰ ਲੈ ਕੇ ਆਉਣੀ ਚੀਜ਼ ਲੈ ਆਓ ਜਾ ਕੇ, ਮੈਂ ਤਾਂ ਕੁਝ ਨਹੀਂ ਕਹਿੰਦਾ ਕਿਸੇ ਨੂੰ।
ਤੁਸੀਂ ਐਂ ਚੁੱਪ ਚੁੱਪ ਜੇ ਕਾਹਤੋਂ ਬੈਠੇ ਹੋ? ਆਪਸ ਚ ਕਿਉਂ ਨਹੀਂ ਬੋਲੀ ਜਾਂਦੇ ਢੰਗ ਨਾਲ?
ਹੋਰ ਤੂੰ ਢੰਗ ਨਾਲ ਦੱਸ ਕੀ ਬੋਲਣਾ, ਬੋਲੀ ਤੇ ਜਾਂਦੇ ਆ।
ਤੂੰ ਛੱਡ ਇਹਨਾਂ ਗੱਲਾਂ ਨੂੰ, ਤੂੰ ਆਪਦੇ ਆਪਦੀ ਕੋਟੀ ਲੈ ਕੇ ਆਉਣੀ ਹੋਈ ਨਾ, ਪਹਿਲਾਂ ਕੋਟੀ ਲਈ, ਵਾਧਾ ਘਟਦਾ ਹੋਇਆ ਦਵਾਈ ਦਾ ਮੈਂ ਆਪੇ ਦੇਖ ਲਊ।
ਹੂੰ। ਕੋਈ ਗੱਲ ਨਹੀਂ ਡੈਡੀ, ਲੈ ਆਉਂਗੀ।
ਠੀਕ ਹੈ ਨਾ?
ਹੂੰ, ਹਾਂ, ਪਹਿਲਾਂ ਅਸੀਂ ਦਵਾਈ ਲੈ ਕੇ ਆਵਾਂਗੇ, ਫਿਰ ਜਾਵਾਂਗੇ ਬਾਜ਼ਾਰ।
ਬਸ ਕੋਟੀ ਲਈ ਤੂੰ। ਜਿਵੇਂ ਮਰਜ਼ੀ ਕਰ ਲਈ ਪੁੱਤ, ਹੁਣ ਤੈਨੂੰ ਮੈਂ ਪੰਜ ਹਜ਼ਾਰ ਰੁਪਏ ਦਿੱਤਾ, ਉਹਨਾਂ ਦੇ ਵਿੱਚ ਦੇਖ ਲਈ ਕੋਟੀ ਅੱਜ ਤੇਰੀ। ਐਡੀ ਤਾਂ ਮਹਿੰਗੀ ਕੋਈ ਦਵਾਈ ਲੈਣ ਦੀ ਲੋੜ ਨਹੀਂ ਕੋਈ ਉਹ, ਠੀਕ ਹੈ ਨਾ?
ਹੂੰ,
ਦੋ ਹਜ਼ਾਰ ਰੁਪਏ ਦੀ ਅੱਜ, ਪੱਚੀ ਸੌ ਦੀ ਅੱਜ, ਬਾਕੀ ਦੀ ਤੇਰੀ ਕੋਟੀ ਆ ਜਾਊ।
ਕੋਈ ਗੱਲ ਨਹੀਂ ਡੈਡੀ।
ਠੀਕ ਹੈ ਨਾ? ਹਾਂ, ਐਵੇਂ ਹੀ ਨਾ ਤੁਰੀਆਂ ਫਿਰ ਮੂੰਹ ਚੱਕ ਕੇ ਕਦੇ ਇੱਧਰ ਵਗ ਗਈਆਂ, ਕਦੇ ਉੱਧਰ ਵਗ ਗਈ। ਬਾਜ਼ਾਰ ਚੁੱਪ ਕਰਕੇ ਸਿੱਧੀਆਂ ਬਾਜ਼ਾਰ ਜਾ ਕੇ ਡਾਕਟਰ ਕੋਲ ਜਾਇਓ, ਡਾਕਟਰ ਕੋਲ ਜਾ ਕੇ ਮੁੜ ਕੇ ਆਪਦੀ ਕੋਟੀ ਲੈ ਕੇ ਤੇ ਘਰੇ ਆ ਜਾਓ ਟਾਈਮ ਸਿਰ।
ਹੂੰ, ਚੰਗਾ ਡੈਡੀ।
ਹਰਪ੍ਰੀਤ, ਤੇਰੇ ਡੈਡੀ ਨੂੰ ਕਹਿ ਦਿੰਦੀ ਵੀ ਅਸੀਂ ਕੀ ਕਮਲੀਆਂ ਉਹ ਤੁਰੀ ਫਿਰਾਂਗੇ।
ਹਾਂਜੀ। ਮੰਮੀ, ਮੈਨੂੰ ਨਹੀਂ ਪਤਾ, ਉਹ ਤੂੰ ਕਹਿ ਦਿੰਦੀ ਡੈਡੀ ਨੂੰ। ਆਪ ਤਾਂ ਤੂੰ ਕਹਿੰਦੀ ਨਹੀਂ ਕੋਈ ਗੱਲ, ਮੈਨੂੰ ਕਹਿੰਦੀ ਹਰ ਇੱਕ ਗੱਲ। ਉਧਰੋਂ ਡੈਡੀ ਕਹੀ ਜਾਂਦਾ ਮੈਨੂੰ, ਤੇਰੀ ਮੰਮੀ ਨੂੰ ਐਂ ਕਹਿ ਦੇ, ਤੇਰੀ ਮੰਮੀ ਨੂੰ ਉਹ ਕਹਿ ਦੇ।
ਮੈਂ ਦੱਸਾਂ ਪੁੱਤ, ਤੇਰਾ ਡੈਡੀ ਟਰੱਕ ਡਰਾਈਵਰ ਹੈਗਾ, ਇਹਦਾ ਮੂਡ ਇਹੋ ਜਿਹਾ ਹੀ ਹੁੰਦਾ ਹੈ। ਪਤਾ ਨਹੀਂ ਬਾਹਰ ਕਿੰਨੇ ਕੁ ਲੋਕਾਂ ਨੂੰ ਮਿਲਦਾ ਗਾ ਇਹ, ਤੇ ਉਹੋ ਜਿਹੀ ਮੂਡ ਬਣਾ ਕੇ ਰੱਖਦਾ ਘਰੇ ਵੀ। ਪੁੱਤ, ਮੈਂ ਤਾਂ ਐਂ ਕਹਿੰਦੀ ਹਾਂ, ਜਦੋਂ ਤੇਰਾ ਰਿਸ਼ਤਾ ਕਰਾਂਗੇ, ਬਹੁਤ ਅੱਗੇ ਵਾਸਤੇ ਡਿੱਕਾਂ ਲੱਗਣਗੀਆਂ ਵੀ ਇਹਦਾ ਡੈਡੀ ਟਰੱਕ ਡਰਾਈਵਰ ਹੈ, ਇਹ ਪਤਾ ਨਹੀਂ ਕਹੇ ਜਿਹੇ ਹੋਣਗੇ। ਬਸ ਇਹ ਫਿਕਰ ਵੜ ਵੜ ਖਾਈ ਜਾਂਦਾ ਮੈਨੂੰ।
ਲੈ ਮੰਮੀ, ਤੂੰ ਕਾਹਦੀ ਫਿਕਰ ਕਰੀ ਜਾਂਦੀ ਹੁਣ? ਲੈ, ਟਰੱਕ ਡਰਾਈਵਰ ਕੰਮ ਨਹੀਂ ਕਰਦੇ? ਕੰਮ ਕਾਰ ਕਰਦੇ ਆ, ਕੋਈ ਗੱਲ ਨਹੀਂ, ਕੋਈ ਅੜਚਨ ਨਹੀਂ ਆਉਂਦੀ ਮੇਰੇ ਰਿਸ਼ਤੇ 'ਚ। ਐਵੇਂ ਤੂੰ ਨਾ ਸੋਚੀ ਜਾ ਕੋਈ ਗੱਲ।
ਆ ਲੈ ਦੋ ਹਜ਼ਾਰ ਰੁਪਏ ਹੋਰ ਰੱਖ।
ਹਾਂ, ਠੀਕ ਹੈ ਡੈਡੀ।
ਤੇਰਾ ਡੈਡੀ ਆਪਦੀ ਮੂਡ 'ਚ ਰਹਿੰਦਾ ਪੁੱਤ, ਮੈਂ ਉਹਨੂੰ ਕੀ ਬੁਲਾਵਾਂ? ਜੇ ਕਦੇ ਬੁਲਾਉਣ ਲੱਗਦੀ ਆ, ਐ ਨਹੀਂ ਪਤਾ ਕੀ ਬੋਲੂਗਾ। ਮੈਂ ਤਾਂ ਡਰਦੀ ਆ ਪੁੱਤ, ਮੈਂ ਤਾਂ ਕਰਕੇ ਨਹੀਂ ਬੁਲਾਉਂਦੀ।
ਚੱਲ ਕੋਈ ਗੱਲ ਨਹੀਂ ਮੰਮੀ, ਠੀਕ ਹੈ, ਤੁਹਾਡੀ ਮਰਜ਼ੀ ਹੈ, ਨਾ ਬੋਲੋ, ਨਹੀਂ ਬੋਲੋ।
ਤੈਨੂੰ ਨਹੀਂ ਪਤਾ ਪੁੱਤ ਇਹਨਾਂ ਗੱਲਾਂ ਦਾ, ਇਹ ਸਿਰਫ ਮੈਂ ਹੀ ਜਾਣਦੀ ਹਾਂ, ਤੂੰ ਹਜੇ ਨਿਆਣੀ ਆਂ।
ਆ ਫੜ ਫੜ, ਇਹਦੇ 'ਚ ਪੈਸੇ ਆ। ਕੀ ਜਾਣਦੀ ਆ ਮੈਂ?
ਹਾਂ ਪੁੱਤ,
ਮੈਂ ਤਾਂ ਤੁਹਾਡੇ ਦੋਵਾਂ ਦੀ ਨਹੀਂ ਸਮਝ ਆਉਂਦੀ ਕੀ ਗੱਲਾਂ ਨੇ ਕੀ ਨਹੀਂ।
ਗੱਲ ਕੋਈ ਨਹੀਂ ਪੁੱਤ, ਤੂੰ ਸਮਝ ਮੇਰੀ ਗੱਲ, ਜਿਹੜੀ ਤੈਨੂੰ ਮੈਂ ਗੱਲ ਦੱਸੀ ਜਾਂਦੀ ਆ ਇਹੀ ਗੱਲ ਹੈ ਵੀ ਤੇਰਾ ਡੈਡੀ ਹੈ ਨਾ ਜਿਹੜਾ, ਇਹ ਥੋੜਾ ਜਿਹਾ ਹੋਰ ਸੁਭਾਅ ਦਾ ਗਾ।
ਚੰਗਾ।
ਹਜੇ ਤੂੰ ਨਿਆਣੀ ਆਂ, ਤੈਨੂੰ ਪਤਾ ਨਹੀਂ ਲੱਗਦਾ ਵੀ ਇਹਦਾ ਸੁਭਾਅ ਕਿਹੋ ਜਿਹਾ, ਇਹ ਮੈਨੂੰ ਪਤਾ ਪੁੱਤ। ਜਿਹੜੀ ਮੈਂ ਇੰਨੀ ਕੁ ਚੰਗੀ ਹੂੰ
ਠੀਕ ਹੈ ਮੰਮੀ, ਮੈਂ ਕਹਿੰਦੀ ਸੀ ਅਹ, ਵੀ ਆਪਾਂ ਚਾਹ ਪੀ ਕੇ ਚੱਲੀਏ ਬਾਜ਼ਾਰ?
ਅ, ਅ, ਚੱਲ ਪੁੱਤ ਆ ਜਾ।
ਤੁਸੀਂ ਬਣਾਓ, ਮੈਂ ਆਉਂਦੀ ਹਾਂ।
ਚੰਗਾ।
ਦੋਨੇ ਬੈਠੇ ਰਹੇ ਤੇ ਬੋਲੇ ਹੈ ਨਹੀਂ ਕੁਛ, ਕੀ ਗੱਲ ਹੋ ਸਕਦੀ ਆ ਜਿਹੜੀ ਮੈਨੂੰ ਪਤਾ ਨਹੀਂ? ਮੰਮੀ, ਮੈਂ ਤਾਂ ਇਹ ਕਹਿੰਦੀ ਸੀ, ਤੂੰ ਡੈਡੀ ਨੂੰ ਮਾੜਾ ਜਿਹਾ ਕਹਿ ਦੇ ਨਾ।
ਹਾਂ।
ਦੇਖੀ, ਪੰਦਰਾਂ ਦਿਨ ਬਾਅਦ ਪਹਿਲੇ ਹੀ ਡੈਡੀ ਘਰੋਂ ਆਇਆ ਸੀਗਾ ਤੇ ਦੋ ਰਾਤਾਂ ਲਈ, ਦੋ ਰਾਤਾਂ ਵੀ ਕਾਹਦੀ, ਇੱਕ ਰਾਤ ਹੀ ਰੁਕਿਆ ਆਪਣੇ ਕੋਲ ਤਾਂ, ਤੇ ਦੂਜੇ ਦਿਨ ਤਾਂ ਪਾਣੀ ਦੀ ਵਾਰੀ ਸੀਗੀ ਡੈਡੀ ਦੀ, ਉਧਰ ਲੰਘ ਗਈ।
ਮੇਰੀ ਗੱਲ ਸੁਣ ਪੁੱਤ, ਤੇਰੇ ਡੈਡੀ ਨੂੰ ਆਪਦੇ ਕੰਮ ਦਾ ਪਤਾ ਹੈਗਾ, ਮਸਾਂ ਟਾਈਮ ਕੱਢ ਕੇ ਆਉਂਦਾ ਉਹ ਘਰੇ, ਉਹਨੂੰ ਜਾਣ ਦੇ, ਉਹਦੀ ਗੱਡੀ ਭਰੀ ਹੋਣੀ।
ਮਾੜਾ ਜਿਹਾ ਕਹਿ ਕੇ ਤਾਂ ਵੇਖ ਲੈ, ਕੀ ਪਤਾ ਡੈਡੀ ਰਹਿ ਜੇ ਤੇਰੇ ਕਹਿਣ ਤੇ।
ਨਹੀਂ ਪੁੱਤ, ਮੈਨੂੰ ਐ ਨਹੀਂ ਪਤਾ ਕੀ ਬੋਲੇ।
ਮੰਮੀ, ਤੂੰ ਕਿਹੜਾ ਮੇਰੀ ਗੱਲ ਸੁਣਦੀ ਐ?
ਹੋ ਗਈ ਗੱਲਾਂ? ਕੀ ਹੋ ਗਿਆ? ਓਹੋ, ਚੁੱਪ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਜਮਾ ਨਹੀਂ ਰੋਣਾ। ਮੇਰੀ ਗੱਲ ਸੁਣ, ਰੋਣੀ ਨਹੀਂ ਹੁੰਦਾ, ਠੀਕ ਹੈ ਨਾ?
ਡੈਡੀ, ਇਹ ਕੀ ਗੱਲ ਹੋਈ? ਤੁਸੀਂ ਦੋ ਦਿਨ ਹੀ ਰੁਕੇ ਹੋ ਸਾਡੇ ਕੋਲ, ਇੱਕ ਰਾਤ ਹੀ ਰਹੇ ਹੋ।
ਉਹ ਪੁੱਤ, ਮੇਰੀ ਗੱਲ ਸੁਣ, ਜਿੰਨਾ ਕੁ ਮੇਰੇ ਕੋਲ ਟਾਈਮ ਹੁੰਦਾ ਓਨਾ ਕੁ ਰਹਿਣਾ ਹੁੰਦਾ ਫਿਰ, ਤੈਨੂੰ ਪਤਾ ਹੀ ਹੈ। ਤੇ ਮੇਰੀ ਗੱਲ ਸੁਣ, ਆਪਣੀਆਂ ਗੱਡੀਆਂ ਵੀ ਖੜੀਆਂ ਉੱਥੇ, ਉਹ ਵੀ ਦੇਖਣੀਆਂ ਨੇ। ਹੈਂ, ਗੱਡੀਆਂ ਮਗਰੋਂ ਭਰ ਗਈਆਂ ਤਾਂ ਮੁੜ ਕੇ ਕੌਣ ਜ਼ਿੰਮੇਵਾਰ ਹੈ? ਕੌਣ ਲੈ ਕੇ ਜਾਊ ਗੱਡੀਆਂ ਨੂੰ? ਅਗਲੇ ਨੇ ਤਾਂ ਕਹਿ ਦੇਣਾ ਭਾਈ ਗੱਡੀ ਕੱਢੋ, ਠੀਕ ਹੈ ਨਾ?
ਹਮ।
ਜਿੰਨਾ ਟਾਈਮ ਤੇਰੇ ਕੋਲ ਆਉਣਾ ਹੁੰਦਾ ਨਾ ਮੈਂ, ਓਨਾ ਟਾਈਮ ਖੁਸ਼ ਰਿਹਾ ਕਰ, ਠੀਕ ਹੈ ਨਾ? ਰੋਈਦਾ ਨਹੀਂ ਹੁੰਦਾ, ਤੂੰ ਤਾਂ ਮੇਰਾ ਪੁੱਤ ਹੈ।
ਡ- ਡੈਡੀ, ਤੁਹਾਡੇ ਬਿਨਾਂ ਤੁਸੀਂ ਇਕੱਲੇ ਰਹਿ ਜਾਂਦੇ ਆ ਦੋਨੇ। ਮੰਮੀ ਵੀ ਨਹੀਂ ਬਾਹਲਾ ਬੋਲਦੀ ਮੇਰੇ ਨਾਲ,
ਉਹ ਇਹਦਾ ਸੁਭਾਅ ਹੀ ਹੈ।
ਜਦੋਂ ਲੜਦੀ ਰਹਿੰਦੀ ਹੈ ਸਾਰਾ ਦਿਨ ਮੰਮੀ ਮੇਰੇ ਨਾਲ।
ਚੱਲ ਕੋਈ ਗੱਲ ਨੀ, ਤੂੰ ਨਾ ਬੋਲਿਆ ਕਰ, ਠੀਕ ਹੈ? ਮੇਰੀ ਗੱਲ ਸੁਣ, ਪੜ੍ਹਾਈ ਵਧੀਆ ਕਰੀ, ਠੀਕ ਹੈ? ਵਧੀਆ ਪੜ੍ਹਾਈ ਕਰਨੀ ਆ, ਪੜ੍ਹ ਕੇ ਵਧੀਆ ਨੰਬਰ ਲੈਣੇ ਆ, ਠੀਕ ਹੈ ਨਾ?
ਠੀਕ ਹੈ ਡੈਡੀ।
ਹੋਰ ਜਿਹੜੀ ਵੀ ਕੋਈ ਗੱਲਬਾਤ, ਜਿਵੇਂ ਹੁਣ ਨਾਲੇ ਮੇਰੀ ਗੱਲ ਸੁਣ, ਜਿਹੜੀ ਨਵੀਂ ਕੋਟੀ ਲੈ ਕੇ ਆਈ ਹੈ ਨਾ, ਉਹ ਘਰੇ ਨਹੀਂ ਪਾਉਣੀ, ਠੀਕ ਹੈ ਨਾ?
ਠੀਕ ਹੈ।
ਉਹ ਜਦੋਂ ਕਿਤੇ ਕਾਲਜ ਜਾਵੇਂ, ਬਾਹਰ ਅੰਦਰ ਆਉਣ ਜਾਣ ਵਾਸਤੇ, ਠੀਕ ਹੈ ਨਾ?
ਠੀਕ ਹੈ ਡੈਡੀ।
ਕਿਸੇ ਗੱਲ ਦਾ ਫਿਕਰ ਨਹੀਂ ਕਰਨਾ। ਜਿਹੜੀ ਚੀਜ਼ ਦੀ ਤੈਨੂੰ ਲੋੜ ਹੋਵੇ ਤੂੰ ਮੈਨੂੰ ਫੋਨ ਕਰ ਦੀ ਵੀ ਡੈਡੀ ਆਹ ਚੀਜ਼ ਚਾਹੀਦੀ ਹੈ, ਮੈਂ ਉਹੀ ਚੀਜ਼ ਲੈ ਕੇ ਆਉਂਦਾ ਹੋਇਆ, ਠੀਕ ਹੈ ਨਾ?
ਕਰ ਦੂੰਗੀ ਫੋਨ ਡੈਡੀ ਤੁਹਾਨੂੰ, ਤੇ ਧਿਆਨ ਰੱਖਿਓ ਆਪਦਾ।
ਤੂੰ ਵੀ ਧਿਆਨ ਰੱਖੀ ਪੁੱਤ, ਠੀਕ ਹੈ ਨਾ?
ਹਾਂਜੀ।
ਬਾਕੀ ਐਵੇਂ ਐ ਨਹੀਂ ਸੋਚਣਾ ਤੂੰ ਵੀ ਕੋਈ ਤੇਰੇ ਨਾਲ ਬੋਲੇ ਨਾ ਬੋਲੇ, ਤੇਰੇ ਨਾਲ ਥੋੜੀ ਕਿਸੇ ਦਾ ਕੋਈ ਬੈਰ ਹੈ, ਹੈ ਨਾ? ਆਈ
ਮੰਮੀ,
ਹੂੰ
ਚੱਲ
ਡੈਡੀ ਜਾਂਦੇ ਆ।
ਚੰਗਾ।
ਚੱਲ ਚੰਗਾ, ਜਾਨਾ ਮੈਂ।
ਇਹ ਕੀ ਗੱਲ ਹੋਈ ਮੰਮੀ? ਡੈਡੀ ਜਾਂਦੇ ਕੰਮ ਤੇ, ਤੁਸੀਂ ਬੁਲਾ ਤਾਂ ਲੈਂਦੇ।
ਉਹ ਮੈਨੂੰ ਬੁਲਾ ਕੇ ਨਹੀਂ ਖੁਸ਼, ਉਹਦਾ ਦਿਮਾਗ ਹੀ ਇਹੋ ਜਿਹਾ ਹੈ।
ਤੇ ਤੁਸੀਂ ਤੇ ਤੁਸੀਂ ਬੁਲਾ ਲੈਂਦੇ, ਤੁਹਾਨੂੰ ਕੀ ਹੁੰਦਾ ਸੀ?
ਕੀ ਬੁਲਾ ਲੈਂਦੀ ਮੈਂ? ਮੈਂ ਗੱਲ ਪੈਣਾ ਵੀ ਮੈਨੂੰ ਬੁਲਾਉਂਦਾ ਨਹੀਂ। ਉਹਦਾ ਆਪਦਾ ਮੂਡ ਹੈ ਨਾ, ਜਿਵੇਂ ਜਾਂਦਾ ਜਾਣ ਤੇ। ਉਹ ਤਾਂ ਕਹੂਗਾ ਜਾਣ ਵੇਲੇ ਮੇਰੇ ਨਾਲ ਕਲੇਸ਼ ਪਾ ਲਿਆ, ਇਹ ਕਹੇ ਜੀ ਆ।
ਓਹੋ, ਕਲੇਸ਼ ਵਾਲੀ ਕਾਹਦੀ ਗੱਲ ਹੈ ਮੰਮੀ? ਬੁਲਾ ਤਾਂ ਸਕਦੀ ਆ, ਮਾੜਾ ਮੋਟਾ ਕੋਈ ਚੀਜ਼ ਵਾਸਤੇ ਐਂ ਤਾਂ ਪੁੱਛ ਲੈਂਦੀ ਵੀ ਸਾਰੀ ਪਾ ਲਈ ਬੈਗ 'ਚ ਜਾਂ ਨਹੀਂ।
ਬਸ ਉਹ ਪਾ ਕੇ ਰੱਖਦਾ ਨਾ, ਉਹਨੂੰ ਪਾਉਣ ਦੇ ਬਾਕੀ ਗੱਡੀ 'ਚ।
ਚੱਲ ਚੰਗਾ ਮੰਮੀ।
ਹਾਂ। ਕਮਲ ਗਈ, ਤੈਨੂੰ ਕੀ ਦੱਸਾਂ ਵੀ ਇਹ ਮੈਨੂੰ ਨਹੀਂ ਬੁਲਾਉਂਦਾ, ਨਹੀਂ ਬੁਲਾਉਂਦਾ। ਜਦੋਂ ਦਾ ਤੇਰਾ ਪਿਓ ਮੁੱਕਿਆ, ਮੈਨੂੰ ਪਤਾ ਗਾ ਮੇਰੇ ਦਿਲ ਤੇ ਕੀ ਬੀਤਦੀ ਹੈ। ਕਿ ਇਹ ਤਾਂ ਇੱਕ ਮਜਬੂਰੀ ਬਣ ਗਈ ਸੀ ਤੈਨੂੰ ਪਾਲਣ ਵਾਸਤੇ, ਵੀ ਮੇਰਾ ਕੋਈ ਸਹਾਰਾ ਨਹੀਂ ਸੀ, ਤਾਂ ਕੰਡੇ ਬੀਜੇ। ਵੀ ਕੀ ਲੋੜ ਸੀ ਜੇ ਤੂੰ ਵੱਡੀ ਹੁੰਦੀ। ਮੈਨੂੰ ਕੀ ਪਤਾ ਸੀ। ਮੈਨੂੰ ਇੱਕ ਵਾਰੀ ਵੀ ਨਹੀਂ ਸੋਚਿਆ ਕਿ ਇਹ ਜਵਾਕ ਹੈ, ਇਹ ਤਾਂ ਉਮਰ ਦੀ ਵੱਡੀ ਹੈ, ਇਹ ਵੀ ਕਿਹਨਾਂ ਤਾਂ ਅਸੀਂ ਪੁੱਛ ਲਈਏ, ਵੀ ਇਸ ਮੁੰਡੇ ਨੂੰ ਪੁੱਛ ਲਈਏ ਜਾਂ ਮੈਨੂੰ ਪੁੱਛ ਲੈਂਦੇ ਵੀ ਅਸੀਂ ਚਾਦਰ ਪਾ ਦਈਏ ਕਿ ਨਾ ਪਾ ਦਈਏ। ਪਰ ਨਾ, ਇਹਨਾਂ ਤਾਂ ਚੁੱਪ ਕਰਕੇ ਚਾਦਰ ਪਾ ਦਿੱਤੀ। ਹੁਣ ਮੈਂ ਪਾਲਣੀ ਹੁੰਦੀ ਆਪਦੀ ਧੀ, ਇਹਨਾਂ ਦੇ ਸਿਰ ਤੇ ਊਂ ਵੀ ਤਾਂ ਪਾਲ ਸਕਦੀ ਸੀ। ਦਿਓਰ ਸਮਝ ਕੇ ਹੁਣ ਦਿਓਰ ਨਾਲ ਗੱਲਾਂ ਕਰਨ ਤੋਂ ਵੀ ਰਹੇ। ਇਹੋ ਜਿਹਾ ਇਹਨਾਂ ਨੇ ਜੰਜਾਲ ਪਾਇਆ, ਨਾਲੇ ਇਹ ਤੇ ਨਾਲੇ ਮੇਰੇ ਤੇ। ਚਲੋ, ਜੋ ਇਹਨੇ ਮਰਜ਼ੀ ਨਾਲ ਕੀਤਾ, ਮੈਨੂੰ ਉਸ ਗੱਲ ਦਾ ਨਹੀਂ ਇਤਰਾਜ਼। ਇਹਨੇ ਆਪਣੀ ਮਰਜ਼ੀ ਨਾਲ ਆਪਦਾ ਵਿਆਹ ਕਰਾ ਲਿਆ ਬਾਹਰ। ਪਰ ਮੈਂ ਇਹ ਸੋਚਦੀ ਹਾਂ ਕਿ ਵੀ ਹੁਣ ਮੈਂ ਢਿੱਡ ਦੀਆਂ ਗੱਲਾਂ ਦੱਸਾਂ ਤੇ ਦੱਸਾਂ ਕਿਹਨੂੰ? ਕੁੜੀ ਪੁੱਛਦੀ ਹੈ, ਉਹਨੂੰ ਕੀ ਸਮਝਾਵਾਂ ਵੀ ਪੁੱਤ ਗੱਲ ਇਹ ਸੀਗੀ ਵੀ ਇਹਦੇ ਨਾਲ ਮੈਂ ਗੱਲ ਕਰ ਨਹੀਂ ਸਕਦੀ। ਏ ਰੱਬਾ, ਇਹ ਕੀ ਕਰਤਾ ਤੂੰ? ਕਿਉਂ ਇੰਨਾ ਜ਼ੁਲਮ ਕੀਤਾ? ਬਹੁਤ ਮਾੜੀ ਹੋ ਗਈ। ਨਾ ਇਹਦੇ ਨਾਲ ਕਰਾਉਂਦੀ, ਨਾ ਪਛਤਾਵਾ ਲੱਗਦਾ। ਮੇਰੀ ਮਦਦ ਤਾਂ ਊਂ ਹੀ ਕਰ ਦਿੰਦਾ ਕਿ ਮੇਰੀ ਵੱਡੀ ਭਰਜਾਈ ਆ, ਮੇਰੀ ਭਤੀਜੀ ਆ। ਵਿਆਹ ਕਰਾਉਣ ਨਾਲ ਕੀ ਜ਼ਿਆਦੇ ਸੀ? ਇਹਨਾਂ ਦੀ ਅਣਸ ਸੀ, ਆਪੇ ਪਾਲਦੇ, ਆਪੇ ਮੇਰੇ ਸਿਰ ਤੇ ਹੱਥ ਰੱਖਦੇ। ਹਾਏ ਓ ਰੱਬਾ, ਇਹ ਕੀ ਕਰਤਾ?